ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਗੱਲ ਕਰਦੇ ਹਾਂ ਪਿਛਲੇ ਦਿਨੀ ਹੋਏ ਬੱਬੂ ਮਾਨ ਦੇ ਸ਼ੋਅ ਬਾਰੇ, ਜਿਸ ਵਿੱਚ ਬੱਬੂ ਮਾਨ ਨੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਕੀਤਾ, ਜੋ ਕਿ ਹਾਲੇ ਤੱਕ ਸੋਸ਼ਲ ਮੀਡੀਆ ਤੇ ਇੱਕ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਸ਼ੋਅ ਦੇ ਵਿੱਚ ਬੱਬੂ ਮਾਨ ਨੇ ਆਪਣੇ ਹਰ ਇੱਕ ਹੇਟਰ ਨੂੰ ਰਿਪਲਾਈ ਦਿੱਤਾ ਸੀ। ਇੱਥੋਂ ਤੱਕ ਕਿ ਬੱਬੂ ਮਾਨ ਨੇ 4-4 ਸਾਲ ਪੁਰਾਣੀਆਂ ਗੱਲਾਂ ਨੂੰ ਵੀ ਚੇਤੇ ਕਰ ਲਿਆ ਸੀ। ਹਰ ਇੱਕ ਗੱਲ ਦਾ ਰਿਪਲਾਈ ਆਪਣੇ ਸ਼ੋਅ ਦੇ ਵਿੱਚ ਦਿੱਤਾ ਸੀ ਤੇ ਬਹੁਤ ਸਾਰੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ, ਬੱਬੂ ਮਾਨ ਨੇ ਸਿੱਧੂ ਮੂਸੇਵਾਲਾ ਤੇ ਉਸ ਦੇ ਫੈਨਸ ਨੂੰ ਵੀ ਰਿਪਲਾਈ ਦਿੱਤੇ ਨੇ। ਬੱਬੂ ਮਾਨ ਦੇ ਸ਼ੋਅ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਮੂਸੇਵਾਲਾ ਫੈਨਸ ਦੇ ਨਾਲ ਰਿਲੇਟ ਕਰਕੇ ਸ਼ੇਅਰ ਕੀਤੀਆਂ ਜਾ ਰਹੀਆਂ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਰਿਹਾ ਕਿ ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਦੇ ਵਿਚਕਾਰ ਇੱਕ ਟਾਈਮ ਬਹੁਤ ਵੱਡੀ ਕੰਟਰੋਵਰਸੀ ਹੋਈ ਸੀ। ਇਹ ਕੰਟਰੋਵਰਸੀ ਸਿੱਧੂ ਦੇ ਜਾਣ ਬਾਅਦ ਵੀ ਬਰਕਰਾਰ ਰਹਿੰਦੀ ਹੈ। ਬੱਬੂ ਮਾਨ ਦੇ ਸ਼ੋਅ ਨੂੰ ਲੈ ਕੇ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਵੀ ਆਪਣੇ ਖਾਸ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪੋਸਟ ਸਾਂਝੀ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ, ਸਿੱਧੂ ਦਾ ਨਾਮ ਕਿਸੇ ਵੀ ਕੰਟਰੋਵਰਸੀ ਦੇ ਨਾਲ ਹੁਣ ਨਾ ਜੋੜਿਆ ਜਾਵੇ, ਕਿਉਂਕਿ ਜਿੰਨਾ ਟਾਈਮ ਸਿੱਧੂ ਮੂਸੇਵਾਲਾ ਸੀ, ਜੋ ਵੀ ਉਹਦੇ ਨਾਲ ਕੰਟਰੋਵਰਸੀਆਂ ਜੁੜੀਆਂ ਸੀ, ਪਰ ਹੁਣ ਸਾਡਾ ਕਿਸੇ ਵੀ ਇੰਡਸਟਰੀ ਦੇ ਸਿੰਗਰ ਨਾਲ ਵੈਰ ਵਿਰੋਧ ਨਹੀਂ ਹੈ। ਸਾਰੇ ਆਪਣਾ ਕੰਮ ਕਰ ਰਹੇ, ਇਹੋ ਜਿਹੀਆਂ ਨੋਕ ਝੋਕ ਹੁੰਦੀਆਂ ਰਹਿੰਦੀਆਂ ਨੇ, ਗੱਲਾਂ ਨੂੰ ਸੀਰੀਅਸ ਨਾ ਲਿਆ ਜਾਵੇ। ਬਾਕੀ ਦੋਸਤੋ, ਇਸ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ।